ਹਾਂਜੀ, ਸਭ ਤੋਂ ਪਹਿਲਾਂ ਪਿੰਡ ਬਿਸ਼ਨਪੁਰਾ ਅਤੇ ਬਿਸ਼ਨਪੁਰਾ ਅਕਾਲਗੜ੍ਹ ਵਿਖੇ ਅੱਜ ਸਮੂਹ ਸੰਗਤਾਂ ਇਕੱਠੀਆਂ ਹੋਈਆਂ ਨੇ, ਜੋ ਕਿ ਇੱਥੇ ਅੱਖਾਂ ਦਾ ਮੁਫਤ ਕੈਂਪ ਪੰਥ ਗਿਆਨੀ ਰਤ- ਦਿੱਤ ਸਿੰਘ ਜੀ ਨੂੰ ਸਮਰਪਿਤ ਹੈ ਤੇ ਜਿਸ ਦੇ ਵਿੱਚ ਅੱਖਾਂ ਦੇ ਮਾਹਰ ਡਾਕਟਰ ਪਰਮਜੀਤ ਸਿੰਘ ਜੀ ਇੱਥੇ ਪਹੁੰਚ ਰਹੇ ਨੇ ਤੇ ਸੰਗਤਾਂ ਸਾਡੇ ਆਲੇ ਦੁਆਲੇ ਪਿੰਡਾਂ ਤੋਂ ਇਲਾਵਾ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਵੀ ਬੜੇ ਹੁੰਮ ਹੁਮਾ ਕੇ ਆ ਰਹੀਆਂ ਨੇ ਤੇ ਹੁਣ ਤੱਕ ਜੋ ਰਜਿਸਟ੍ਰੇਸ਼ਨ ਹੈ ਉਹ ਦੋ ਸੌ ਦੇ ਤਕਰੀਬ ਹੋ ਚੁੱਕੀ ਹੈ ਤੇ ਆਸ ਹੈ ਵੀ ਸਾਨੂੰ ਸ਼ਾਮ ਤੱਕ ਚਾਰ ਪੰਜ ਸੌ ਤੱਕ ਇਹ ਰਜਿਸਟ੍ਰੇਸ਼ਨ ਪਹੁੰਚ ਜਾਵੇਗੀ ਤੇ ਇਸ ਕੈਂਪ ਤੋਂ ਗਰੀਬ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਤੇ ਜਿਹੜੇ ਮਰੀਜ਼ਾਂ ਦੇ ਲੈਂਸ ਪੈਣੇ ਨੇ, ਉਹਨਾਂ ਦੇ ਲੈਂਸ ਪਾਏ ਜਾਣਗੇ ਤੇ ਬਾਕੀ ਜੋ ਵੀ ਕਿਸੇ ਤਰ੍ਹਾਂ ਦੀ ਅੱਖਾਂ ਦੀ ਕੋਈ ਸਮੱਸਿਆ ਹੋਊਗੀ, ਉਸ ਬਾਰੇ ਡਾਕਟਰ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਜਾਊਗੀ ਤੇ ਲੋਕਾਂ ਨੂੰ ਇਸ ਚੀਜ਼ ਤੋਂ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਹਰ ਇੱਕ ਵਿਅਕਤੀ ਦੇ ਵੱਸ ਦੇ ਵਿੱਚ ਨਹੀਂ ਹੁੰਦਾ ਕਿ ਉਹ ਡਾਕਟਰ ਦੀ ਪਹੁੰਚ ਦੇ ਵਿੱਚ ਹੋ ਸਕਣ। ਤੇ ਸਾਰੇ ਕੰਮ ਕਰਨ ਦੇ ਵਿੱਚ ਸਾਡੇ ਸਮੂਹ ਗ੍ਰਾਮ ਪੰਚਾਇਤ ਦੋਵੇਂ ਪਿੰਡਾਂ ਦੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਤੰਤਰਤਾ ਸੰਗਰਾਮੀ ਕੇਂਦਰ ਸੰਸਥਾ ਵੱਲੋਂ ਤੇ ਹੋਰ ਆਲੇ ਦੁਆਲੇ ਦੇ ਲੋਕਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਹੈ ਤੇ ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਕੈਂਪ ਹੈ, ਬੜੇ ਹੀ ਸੁਚੱਜੇ ਢੰਗ ਦੇ ਨਾਲ ਲੋਕਾਂ ਨੂੰ ਫਾਇਦਾ ਦੇਵੇਗਾ ਤੇ ਅਗਲੇ ਵਰ੍ਹੇ ਤੋਂ ਅਸੀਂ ਹੋਰ ਵੀ ਸਮਾਜ ਭਲਾਈ ਦੇ ਕੰਮਾਂ ਨੂੰ ਜ਼ੋਰ ਸ਼ੋਰ ਦੇ ਨਾਲ ਕਰਦੇ ਰਹਾਂਗੇ।
ਹੋਰ ਹੋਰ ਵੀ ਲੰਗ- ਹੋਰ ਪ੍ਰਬੰਧ ਕਿਹੜੇ ਨੇ ਲ- ਲੋਕਾਂ ਵਾਸਤੇ?
ਪ੍ਰਬੰਧ ਜੀ, ਇੱਥੇ ਹੁਣ ਅਸੀਂ ਅੱਖਾਂ ਦੇ ਕੈਂਪ ਦੇ ਵਿੱਚ ਹੁਣ ਸ਼ੁਰੂ ਦੇ ਵਿੱਚ ਜਿਵੇਂ ਸਰਦੀ ਦਾ ਮੌਸਮ ਚੱਲ ਰਿਹਾ ਹੈ, ਚਾਹ ਦਾ ਲੰਗਰ ਚੱਲ ਰਿਹਾ ਹੈ, ਨਾਲ ਬਿਸਕੁਟ ਮੱਠੀਆਂ ਚੱਲ ਰਹੀਆਂ ਨੇ ਤੇ ਇਸ ਤੋਂ ਇਲਾਵਾ ਲੰਗਰ ਦਾ ਪ੍ਰਬੰਧ ਵੀ ਹੋਵੇਗਾ ਤੇ ਸ਼ਾਮ ਨੂੰ ਫਿਰ ਚਾਹ ਤੇ ਬੱਚ- ਇਹਨਾਂ ਨੂੰ ਮਰੀਜ਼ਾਂ ਨੂੰ ਆਉਣ ਜਾਣ ਦੀ ਜਿਹੜੀ ਸੁਵਿਧਾ ਉਹ ਵੀ ਪ੍ਰਦਾਨ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ ਢਿੱਲੋਂ, ਸਰਦਾਰ ਹਰਵੰਤ ਸਿੰਘ ਨਾਗਰਾ ਤੇ ਸਰਦਾਰ ਸੁਖਚੈਨ ਸਿੰਘ ਖਹਿਰਾ, ਪਿੰਡ ਬਿਸ਼ਨਪੁਰਾ ਦੇ ਵਿੱਚ ਅੱਜ ਜੋ ਅੱਖਾਂ ਦਾ ਕੈਂਪ ਨਿਤਿਨ ਭਾਟੀਆ ਜੀ ਦੇ ਯੋਗ ਅਗਵਾਈ ਦੇ ਥੱਲੇ ਲੱਗਿਆ, ਉਸ ਦੇ ਵਿੱਚ ਤਿੰਨ ਸੌ ਦੇ ਕਰੀਬ ਅੱਖਾਂ ਦੀ ਜਾਂਚ ਕੀਤੀ ਗਈ ਮਰੀਜ਼ਾਂ ਦੀ ਅਤੇ ਸੌ ਦੇ ਕਰੀਬ ਲੈਂਜ ਪਾਏ ਜਾਣਗੇ ਤੇ ਇੱਕ ਸੌ ਪੈਂਹਠ ਸੱਤਰ ਮਰੀਜ਼ਾਂ ਨੂੰ ਐਨਕਾਂ ਲਾਈਆਂ ਗਈਆਂ ਹਨ। ਸੋ ਅਸੀਂ ਇਸ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਲੰਗਰ ਪਾਣੀ ਦਾ
ਲੰਗਰ ਪਾਣੀ ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਪਿੰਡ ਬਿਸ਼ਨਪੁਰਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਹਰਵਿੰਦਰ ਸਿੰਘ ਪੱਪਣ ਦੇ ਵੱਲੋਂ, ਮਨਪ੍ਰੀਤ ਸਿੰਘ ਨਹਿਲ ਦੇ ਵੱਲੋਂ ਤੇ ਹੋਰ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਜੋ ਲੰਗਰ ਪਾਣੀ ਦਾ ਪ੍ਰਬੰਧ ਤੇ ਅੱਖਾਂ ਦਾ ਕੈਂਪ ਲਾਇਆ ਗਿਆ ਹੈ। ਸੋ ਅਸੀਂ ਇਹਨਾਂ ਦਾ ਜੋ ਵੀ ਡਾਕਟਰ ਪਰਮਜੀਤ ਸਿੰਘ ਦੁਆਰਾ, ਸੰਗਰੂਰ ਵਾਲਿਆਂ ਦੁਆਰਾ ਇਹ ਅੱਖਾਂ ਦਾ ਕੈਂਪ ਲਾਇਆ ਗਿਆ ਹੈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਅੱਗੇ ਵੀ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਨਗਰ ਦੇ ਵਿੱਚ ਆ ਕੇ ਯੋਗ ਅਗਵਾਈ ਦੇਣਗੇ।